ਮਾਨਸਾ ਜ਼ਿਲ੍ਹੇ ਦਾ ਪਿੰਡ ਭੈਣੀ ਬਾਘਾ, ਇਹ ਜੋ ਤੁਸੀਂ ਵੇਖ ਰਹੇ ਹੋ, ਕਹਿਣ ਨੂੰ ਬੇਸ਼ੱਕ ਘਰ ਕਹਿ ਸਕਦੇ ਆ, ਪਰ ਹਾਲਾਤ ਇਹ ਨੇ ਜਿਸ ਤਰ੍ਹਾਂ ਪੱਲੀ ਬੰਨ੍ਹ ਰੱਖੀ ਹੈ। ਅੱਗੇ ਇਹ ਚਾਦਰਾਂ ਜਿਹੜੀਆਂ ਚੜੀਆਂ ਹੋਈਆਂ ਨੇ, ਇਹ ਜੋ ਤਖਤੇ ਨੇ ਵਿਖਾ ਦਈਏ ਤੁਹਾਨੂੰ। ਇਹ ਦੇਖੋ, ਕਿਸੇ ਵੇਲੇ ਵੀ ਡਿੱਗ ਕੇ ਸੱਟ ਮਾਰ ਸਕਦੇ ਨੇ। ਦੂਜਾ ਵੀ ਜੁਗਾੜ ਜਿਹਾ ਬਣਾ ਕੇ ਲਾਇਆ ਹੋਇਆ। ਇਹ ਭੈਣ ਜੋ ਬੈਠੀ ਹੈ, ਇਹਨਾਂ ਦਾ ਇਹ ਕਮਰਾ ਗਾ। ਇਹ ਹਾਲ ਇਹ ਨੇ, ਇਹ ਦੇਖੋ ਚਾਦਰਾਂ ਟੁੱਟ ਗਈਆਂ। ਛੋਟੇ ਬੱਚੇ ਪਹਿਲਾਂ ਅਸੀਂ ਵੀਡੀਓ 'ਚ ਨਾਲ ਬਿਠਾ ਲਏ ਸੀ, ਅਮ ਉਹ ਤੁਹਾਡੇ ਨਾਲ ਗੱਲ ਕਰਾਉਂਦੇ ਕਿੰਨੇ ਕਿੰਨੇ ਸਾਲ ਦੇ ਨੇ, ਤੇ ਫਿਰ ਅਸੀਂ ਬੱਚਿਆਂ ਨੂੰ ਵੀਡੀਓ 'ਚ ਬਿਠਾਉਣਾ ਸਹੀ ਨਹੀਂ ਸਮਝਿਆ, ਇਸ ਕਰਕੇ ਹੁਣ ਇਹਨਾਂ ਦੀ ਇਕੱਲਿਆਂ ਦੀ ਆਪਾਂ ਵੀਡੀਓ ਬਣਾਉਣ ਲੱਗੇ ਆ। ਇਹ ਚਾਦਰਾਂ ਚਾਰ ਚੁਫੇਰੋਂ ਟੁੱਟ ਚੁੱਕੀਆਂ ਨੇ। ਇਹੀ ਇਹਨਾਂ ਦੀ ਰਸੋਈ ਆ। ਇਹ ਦੇਖੋ, ਹੁਣੇ ਇੱਥੇ ਆਪਣੀ ਰੋਟੀ ਵਗੈਰਾ ਬਣਾ ਕੇ ਹਟਿਆ। ਇਹੀ ਰਸੋਈ ਹੈ, ਇਹੀ ਕਮਰਾ ਹੈ। ਇਹ ਦੇਖੋ ਬੈੱਡ ਲੱਗਿਆ ਹੋਇਆ ਇੱਕ, ਇਹ ਇਹਨਾਂ ਦਾ ਕਮਰਾ ਹੈ। ਹਾਂਜੀ ਭੈਣ ਜੀ, ਕੀ ਨਾਮ ਹੈ, ਕਿਹੜਾ ਪਿੰਡ ਹੈ ਜੀ?
ਮਨਦੀਪ ਜੀ, ਪਿੰਡ ਭੈਣੀ ਬਾਘਾ ਜੀ।
ਹਾਂਜੀ, ਹੁਣ ਦੱਸੋ ਕੀ ਕਹਿਣਾ ਚਾਹੁੰਦੇ?
ਵੀ ਮੈਂ ਨਾ ਕਹਿੰਦੀ ਮੇਰਾ ਕਮਰਾ ਪਈ ਜੀ, ਮੇਰੇ ਤੋਂ ਗਰੀਬੀ ਦਾ ਕਰਕੇ ਮੇਰੇ ਤੋਂ ਕਮਰਾ ਨਹੀਂ ਪੈਂਦਾ।
ਹੂੰ। ਅੱਛਾ।
ਵੀ ਸਰ ਧੰਨਵਾਦ ਜੀ, ਮੇਰਾ ਕਮਰਾ ਪਵਾ ਦਿਓ।
ਹੂੰ।
ਬੇਟੀਆਂ ਨੇ ਮੇਰੇ ਦੋ, ਇੱਕ ਪੰਦਰਾਂ ਸਾਲ ਦੀ ਹੈ, ਦਸ ਸਾਲ ਦੀ ਆ, ਇੱਕ ਛੇ ਮਹੀਨਿਆਂ ਦੀ ਆ ਜੀ। ਮੈਂ ਇਹ ਕਹਿੰਦੀ ਹਾਂ, ਮੇਰਾ ਕਮਰਾ ਪਵਾ ਦਿਓ। ਮੇਰਾ ਮੁ- ਬੱਚਾ ਛੋਟਾ ਜਿਹਾ ਮੁੰਡਾ ਛੇ ਸਾਲ ਦਾ ਜੀ। ਛੋਟੇ ਛੋਟੇ ਬੱਚੇ ਨੇ ਮੇਰੇ।
ਅੱਛਾ, ਹੁਣ ਇਹ ਕੋਈ ਚਾਦਰਾਂ ਤੇ ਖਤਰਾ ਬਣਿਆ ਰਹਿੰਦਾ ਤੁਹਾਨੂੰ?
ਇਹ ਤਾਂ ਖਤਰਾ ਬਣਿਆ ਹੀ ਐ, ਨਹੀਂ ਪਤਾ ਚਾਰ ਚੁਫੇਰੇ ਸੁੱਟੀਆਂ ਪਈਆਂ ਨੇ, ਐ ਨਹੀਂ ਪਤਾ ਜੇ ਤਕੜਾ ਮੀਂਹ ਆ ਗਿਆ ਉਹਦੀ ਡਿੱਗ ਪੈਣੀ ਆ, ਬਹਿ ਜਾਊਗਾ ਕਮਰਾ। ਇਧਰੋਂ ਪਾਣੀ ਆਉਂਦਾ ਸਾਰਾ ਅੰਦਰ ਨੂੰ ਆਉਂਦਾ, ਬਾਹਰ ਨੂੰ ਨਹੀਂ ਆਉਂਦਾ। ਇਹ ਸਾਡਾ ਕਮਰਾ ਭਰ ਜਾਂਦਾ ਜੀ।
ਫਿਰ ਤਾਂ ਡਰ ਬਣਿਆ ਰਹਿੰਦਾ ਵੀ ਕਿਸੇ ਵੇਲੇ ਵੀ।
ਹਾਂਜੀ, ਡਰ ਹੀ ਐ, ਅਸੀਂ ਜੋ ਮੀਂਹ ਆ ਜਾਂਦਾ ਖੜਦੀ ਨਹੀਂ ਜੀ, ਕਦੇ ਕਿਸੇ ਦੇ ਜਾਵੇ ਨਾ ਜਾਂ ਪੱਲੀ ਥੱਲੇ ਬਹਿ ਜਾਂਦੇ ਆ।
ਅੱਛਾ, ਜਿੱਦੇ ਬਾਰਿਸ਼ ਜਾਂ ਮੀਂਹ ਆਉਂਦਾ ਉਹਦੇ ਬਾਹਰ ਬੈਠਦੇ?
ਹਾਂਜੀ, ਉਹਦੇ ਬਾਹਰ ਬਹਿ ਜਾਂਦੇ ਆ। ਊਂ ਵੀ ਨੀ ਇਹਨਾਂ ਥੱਲੇ ਤਾਂ ਖੜਿਆ ਜਾਂਦਾ। ਅੱਜ ਬੈਠੇ ਆ ਵੀ ਪੱਖਾ ਪੁੱਖਾ ਲਾ ਲੈਂਦੇ ਆ ਤਾਂ ਬਹਿ ਜਾਂਦੇ, ਨਹੀਂ ਇਹ ਤਾਂ ਤਪਦੀਆਂ ਬਹੁਤ ਨੇਗੀਆਂ, ਬੈਠਿਆ ਨਹੀਂ ਜਾਂਦਾ।
ਅੱਛਾ, ਇਹ ਗਰਮੀ 'ਚ ਤਪ ਜਾਂਦੀਆਂ ਨੇ?
ਹਾਂਜੀ।
ਅੱਛਾ, ਤੇ ਕੋਈ ਸਰਕਾਰੀ ਦੁਆਰੇ ਕੋਈ ਕੀਤੀ ਅਰਜ਼ੀ ਕਦੇ ਤੁਸੀਂ?
ਨਹੀਂ, ਕੁਛ ਨਹੀਂ ਕੀਤੀ।
ਅੱਛਾ, ਹੁਣ ਫਿਰ ਕੀ ਬੇਨਤੀ ਕਰਨਾ ਚਾਹੁੰਦੇ ਹੋ?
ਹੁਣ ਤਾਂ ਇਹੀ ਬੇਨਤੀ ਕਰਨਾ ਚਾਹੁੰਦੇ ਜੀ, ਮੇਰਾ ਚਾਦਰਾਂ ਥੱਲੋਂ ਖੜਾ ਸੱਟੀ ਜੇ, ਮੇਰੇ ਇੱਕ ਕਮਰਾ ਪਾਉਣਾ, ਕਾਲਾ ਕਮਰਾ ਹੀ ਪੈ ਜੇ ਭਲਾ।
ਅੱਛਾ।
ਹਾਂਜੀ।
ਤੇ ਕਮਰਾ ਪੈ ਜੇ, ਟੀ ਪਲਸਤਰ ਆਪ ਕਰ ਲੈਂਦੇ?
ਨਾ ਜੀ, ਕਿਉਂ ਕਰ ਦਾਂਗੇ, ਤੁਸੀਂ ਕਰਕੇ ਦਿਓ ਜੀ।
ਅੱਛਾ, ਚਲੋ ਦੋਸਤੋ, ਮਾਨਸਾ ਜ਼ਿਲ੍ਹੇ ਦਾ ਪਿੰਡ ਭੈਣੀ ਬਾਘਾ, ਇਹ ਤੁਸੀਂ ਵੇਖ ਰਹੇ ਹੋ ਅੱਜ ਦੇ ਹਾਲਾਤ ਪਿੰਡਾਂ ਦੇ ਕਿਹੋ ਜਿਹੇ ਹੋਏ ਪਏ ਨੇ। ਛੋਟੇ ਛੋਟੇ ਬੱਚੇ ਨੇ, ਇਹ ਕਹਿੰਦੇ ਗਰਮੀ 'ਚ ਇਹ ਪਾਈਪਾਂ ਬਹੁਤ ਜ਼ਿਆਦਾ ਤਪਦੀਆਂ ਨੇ ਤੇ ਫਿਰ ਇਹ ਬੱਚਿਆਂ ਨੂੰ ਲੈ ਕੇ ਬਾਹਰ ਜਾਂਦੇ ਨੇ, ਜਾਂ ਬਾਰਿਸ਼ਾਂ ਵਗੈਰਾ ਜਦੋਂ ਮੀਂਹ ਆ ਜਾਂਦੇ ਆ ਉਦੋਂ ਵੀ ਇਹ ਇਹਨਾਂ ਦਾ ਕਹਿਣਾ ਹੈ ਕਿ ਅਸੀਂ ਇਸ ਕਮਰੇ ਵਿੱਚੋਂ ਬਾਹਰ ਚਲੇ ਜਾਂਦੇ ਹਾਂ। ਤੇ ਹੁਣ ਤੁਸੀਂ ਵੇਖ ਸਕਦੇ ਹੋ ਕਿ ਇਸ ਨੂੰ ਰਸੋਈ ਹੈ, ਇਹੀ ਕਮਰਾ ਹੈ, ਤਾਂ ਕਮਰਾ ਵੀ ਨਹੀਂ ਪੂਰਾ ਕਹਿ ਸਕਦੇ। ਇਹ ਭਾਂਡੇ ਵਗੈਰਾ ਇਹਨਾਂ ਨੇ ਇਹੀ ਰੱਖੇ ਹੋਏ ਆ। ਬੱਚੇ ਆ ਛੋਟੇ। ਇਹਨਾਂ ਦਾ ਕਹਿਣਾ ਹੈ ਕਿ ਜੋ ਪਤੀ ਹੈ ਇਹਨਾਂ ਦਾ ਉਹ ਮਜ਼ਦੂਰੀ ਕਰਦਾ, ਇਹ ਵੀ ਘਰਾਂ 'ਚ ਕੰਮ ਕਰਕੇ ਆਪਣਾ ਗੁਜ਼ਾਰਾ ਕਰਦੇ ਨੇ, ਪਰ ਇਹ ਕਹਿੰਦੇ ਸਾਡੇ ਕੋਲ ਇੰਨੇ ਕੁ ਪੈਸੇ ਕਦੇ ਵੀ ਨਹੀਂ ਇਕੱਠੇ ਹੋਏ ਕਿ ਅਸੀਂ ਆਪਣਾ ਕਮਰਾ ਖੜਾ ਕਰ ਸਕੀਏ। ਸੋ ਹੁਣ ਇਹਨਾਂ ਨੇ ਬੇਨਤੀ ਕੀਤੀ ਹੈ, ਕਿਉਂਕਿ ਹੁਣ ਤੱਕ ਸਰਕਾਰੀ ਦਰਬਾਰੇ ਤਾਂ ਬਹੁਤ ਅਰਜ਼ੀਆਂ ਦੇ ਲੀਆਂ, ਕੋਈ ਮਸਲਾ ਹੱਲ ਹੋਇਆ ਨਹੀਂਗਾ, ਪਰ ਹੁਣ ਇਹਨਾਂ ਨੇ ਬੇਨਤੀ ਕੀਤੀ ਹੈ ਸਾਡੇ ਕਿਸੇ ਸਮਾਜ ਸੇਵੀ ਵੀਰ ਨਾਲ ਕਾ- ਕਿਸਾਨ ਆਗੂ ਰਾਹੀਂ ਸਾਨੂੰ ਇੱਥੇ ਇਹਨਾਂ ਦੇ ਘਰ ਲੈ ਕੇ ਆਏ ਆ। ਉਹਨਾਂ ਨੇ ਸਾਨੂੰ ਦੱਸਿਆ ਸੀ ਕਿ ਇਹ ਪਰਿਵਾਰ ਬਹੁਤ ਮਾੜੇ ਹਾਲਾਤਾਂ ਵਿੱਚ ਰਹਿ ਰਿਹਾ। ਹੁਣ ਤੁਸੀਂ ਵੇਖ ਲਓ, ਇੱਕ ਨਾਲ ਮੰਜਾ ਵੀ ਨਹੀਂ ਰਹਿ ਸਕਦਾ, ਸਿਰਫ ਇਹ ਬੈੱਡ ਹੈ ਜਿਸ ਤੇ ਸਾਰੇ ਪਰਿਵਾਰ ਨੂੰ ਪੈਣਾ ਪੈਂਦਾ ਹੈਗਾ। ਘਰ ਦੇ ਇੱਥੇ ਹੀ ਅੰਦਰ ਖਾਣਾ ਬਣਾਉਂਦੇ ਨੇ। ਇਹ ਚਾਦਰਾਂ ਦੇਖ ਲਓ, ਤਖਤਾ ਗਾ ਜੋ ਉਹ ਵੀ ਟ- ਵੈਸੇ ਹੀ ਖੜਾਇਆ ਹੋਇਆ ਹੈਗਾ, ਟੁੱਟਣ ਵਾਲਾ ਗਾ, ਤੇ ਚਾਦਰਾਂ ਇੱਧਰੋਂ ਟੁੱਟ ਚੁੱਕੀਆਂ ਨੇ, ਇਹ ਦੇਖ ਸਕਦੇ ਹੋ। ਤੇ ਜਦੋਂ ਮੀਂਹ ਜਾਂ ਬਾਰਿਸ਼ਾਂ ਆਉਂਦੀਆਂ ਨੇ, ਉਸ ਸਮੇਂ ਇਹ ਪਰਿਵਾਰ ਫਿਰ ਬਾਹਰ ਜਾਂਦਾ ਗਾ। ਸੋ ਹੁਣ ਅਸੀਂ ਬੇਨਤੀ ਕਰਦੇ ਆਂਗੇ ਸਾਰੇ ਭੈਣ ਭਾਈਆਂ ਨੂੰ ਕਿ ਇਹਨਾਂ ਦਾ ਕੋਈ ਕਮਰਾ ਬਣਾਉਣ ਲਈ ਸਹਿਯੋਗੀ ਅੱਗੇ ਆਵੇ, ਤਾਂ ਜੋ ਇਸ ਪਰਿਵਾਰ ਨੂੰ ਵੀ ਇਸ ਜੋ ਕਮਰਾ ਤਾਂ ਨਹੀਂ ਕਹਿ ਸਕਦੇ, ਇਸ ਚਾਦਰਾਂ ਥੱਲੇ ਬੈਠੇ ਨੇ, ਇਸ ਤੋਂ ਖਹਿੜਾ ਦਵਾਇਆ ਜਾ ਸਕੇ। ਹਾਂਜੀ, ਇੱਕ ਵਾਰ ਫਿਰ ਤੁਸੀਂ ਮੇਰੀ ਬੇਨਤੀ ਕਰ ਦਿਓ। ਹਾਂਜੀ, ਕੀ ਕਹਿਣਾ?
ਜੀ, ਮੈਂ ਹੀ ਕਹਿ ਸਕਦੀ ਹਾਂ ਵੀ ਮੇਰਾ ਕਮਰਾ ਪਾਈ ਜੀ ਜੀ ਮੈਂ ਚਾਦਰਾਂ ਥੱਲੇ ਬੈਠੀ ਹਾਂ, ਮੇਰੇ ਬੱਚੇ ਬੈਠ ਨਹੀਂ ਸਕਦੇ ਚਾਦਰਾਂ ਥੱਲੇ। ਮੈਂ ਕਦੇ ਕਿਸੇ ਦੇ ਘਰੇ ਬਹਿਨੀ ਆ, ਕਦੇ ਕਿਸੇ ਦੇ ਘਰੇ ਬਹਿਨੀ ਆ। ਬਹੁਤ ਮਾੜੇ ਹਾਲਾਤ ਆ ਜੀ ਮੇਰੇ ਘਰ ਦੇ। ਮੈਂ ਕਹਿਣੀ ਹਾਂ ਮੇਰਾ ਕਮਰਾ ਖੜਾ ਹੋ ਜੇ। ਮੈਂ ਉਹਦੇ ਜਵਾਕ ਲੈ ਕੇ ਗੋਹਾ ਕੂੜਾ ਸੁੱਟਣ ਜਾਂਦੀ ਹਾਂ ਪਿੰਡ 'ਚ। ਮੇਰੀ ਵਿਚਾਰੀ ਜਵਾਕੜੀ ਅਨਪੜ੍ਹ ਫਿਰਦੀ ਆ, ਸਕੂਲ ਨਹੀਂ ਲਾ ਸਕਦੀ ਉਹਨਾਂ।
ਕੈ ਸਾਲ ਦੀ ਹੋ ਗਈ ਕੁੜੀ?
ਆ ਖੜੀ ਆ ਬਈ ਕੁੜੀ।
ਅੱਛਾ, ਸਕੂਲ ਕਿਉਂ ਨਹੀਂ ਲਾਈ ਫਿਰ?
ਬਈ ਘਰ ਦੀਆਂ ਕਬੀਲਦਾਰੀਆਂ ਚਲਾਏ ਨਹੀਂ ਜਾਂਦੇ, ਗੋਹਾ ਸਿੱਟਣ ਲੈ ਕੇ ਜਾਂਦੀ ਹਾਂ ਇਹਨਾਂ ਨੂੰ ਨਾਲ।
ਅੱਛਾ, ਕਿੰਨੇ ਸਾਲ ਦੀ ਹੋ ਗਈ ਕੁੜੀ ਇਹ?
ਇਹ ਬਈ ਹੋ ਗਈ ਆ ਦਸ ਬਾਰਾਂ ਸਾਲਾਂ ਦੀ।
ਅੱਛਾ, ਇਹ ਗੋਹਾ ਨਾਲ ਸੁੱਟਣ ਜਾਂਦੀ ਹੈ?
ਇਹ ਨਾਲ ਸਿੱਟਣ ਜਾਂਦੀ ਆ ਬਈ ਕੁੜੀ। ਮੈਂ ਤਾਂ ਇਹ ਕਹਿਣੀ ਆ ਬਾਈ, ਮੇਰੇ ਤਾਂ ਹੱਥ ਬੰਨ੍ਹ ਕੇ ਬੇਨਤੀ ਆ, ਮੇਰਾ ਕਮਰਾ ਬਾਈ।
ਹੂੰ। ਜੇ ਇਸ ਕੁੜੀ ਦਾ ਅਸੀਂ ਦਾਖਲਾ ਭਰ ਕੇ ਇਹਦੀ ਪੜ੍ਹਾਈ ਸ਼ੁਰੂ ਕਰਾਈਏ, ਲਾ ਦੋਗੇ ਪੜ੍ਹਨ ਤੁਸੀਂ?
ਹਾਂਜੀ, ਲਾ ਦਾਂਗੇ।
ਬਸ ਮੇਨ ਵੀ ਇਹ ਗਰੀਬੀ ਕਰਕੇ ਨਹੀਂ ਪੜ੍ਹਾ ਸਕਦੇ।
ਹਾਂਜੀ, ਇਹ ਗਰੀਬੀ ਕਰਕੇ ਨਹੀਂ ਪੜ੍ਹਾ ਸਕਦੀ।
ਹੂੰ। ਅੱਛਾ, ਇਹਨੂੰ ਆਪਾਂ ਸਰਕਾਰੀ ਸਕੂਲ ਚ ਕਰਾ ਦਾਂਗੇ ਦਾਖਲ ਕਿਸੇ 'ਚ।
ਠੀਕ ਹੈ।
ਹੂੰ। ਚਲੋ, ਕਰਾਂਗੇ ਕੋਸ਼ਿਸ਼ ਆਪਾਂ।
ਠੀਕ ਹੈ ਜੀ, ਧੰਨਵਾਦ।
ਹੂੰ।